ਮੀਡੀਆ ਵਾਲੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਅੱਜ ਦੀ ਇਹ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਸੀ। ਮੇਰੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ, ਜਿਹਦੇ 'ਚ ਸਾਰੇ ਜ਼ਿਲ੍ਹਿਆਂ ਦੇ ਅਹੁਦੇਦਾਰ ਤੇ ਪੰਜਾਬ ਦੇ ਅਹੁਦੇਦਾਰ ਤੇ ਬਲਾਕਾਂ ਦੇ ਪ੍ਰਧਾਨ ਅੱਜ ਇੱਥੇ ਸਾਰੇ ਇਕੱਠੇ ਹੋਏ ਸੀ। ਤੇ ਮੀਟਿੰਗ ਵਿੱਚ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਅਹਿਮ, ਬਹੁਤ ਸਤਿਕਾਰਯੋਗ ਸਰ ਕਸ਼ਮੀਰ ਸਿੰਘ ਜੰਡਿਆਲਾ, ਸਾਡੇ ਕੋਆਰਡੀਨੇਟਰ ਸੀ ਦੁਆਬੇ ਦੇ, ਉਹਨਾਂ ਦੇ ਅਚਾਨਕ ਅਕਾਲ ਚਲਾਣੇ ਤੇ ਦੋ ਮਿੰਟ ਦਾ ਮੌਨ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਉਹ ਤੋਂ ਬਾਅਦ ਮੀਟਿੰਗ ਸ਼ੁਰੂ ਕੀਤੀ ਗਈ। ਮੀਟਿੰਗ ਵਿੱਚ ਸਭ ਤੋਂ ਪਹਿਲਾ ਮਤਾ ਜਿਹੜਾ ਪਾਸ ਕੀਤਾ ਅਸੀਂ, ਜਿਹੜੀ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਹੈ ਉਹਨੂੰ ਰੱਦ ਕੀਤਾ ਹੈ। ਔਰ ਅਸੀਂ ਸਮਝਦੇ ਹਾਂ ਵੀ ਸਰਕਾਰ ਪੰਜਾਬ ਦੇ ਜਿੰਨਾ ਕੁ ਹੁਣ ਤੱਕ ਨੋਟੀਫਿਕੇਸ਼ਨ ਕੀਤੀ ਹੈ, ਉਹਦੇ ਨਾਲ ਘੱਟੋ ਘੱਟ ਚੌਦਾਂ ਹਜ਼ਾਰ ਪਰਿਵਾਰਾਂ ਨੂੰ ਉਜਾੜਨ ਦਾ ਬੰਨ ਨੂੰ ਸਰਕਾਰ ਨੇ ਬੰਨ੍ਹਤਾ। ਹੁਣ ਤੱਕ ਤਰਤਾਲੀ ਹਜ਼ਾਰ ਨੌ ਸੌ ਤਰਾਸੀ ਏਕੜ ਜ਼ਮੀਨ ਜਿਹੜੀ ਸਾਰੇ ਪੰਜਾਬ ਵਿੱਚ ਕਰਨ ਦੀ ਆਲਰੇਡੀ ਨੋਟੀਫਿਕੇਸ਼ਨ ਹੋ ਚੁੱਕੀ ਸੀ। ਉਹਦੇ ਬਾਅਦ ਛੇ ਜ਼ੋਨਾਂ ਵਿੱਚ ਇੰਡਸਟਰੀਅਲ ਜ਼ੋਨ ਬਣਾਉਣ ਵਾਸਤੇ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਦੀ ਅੱਜ ਨਵੀਂ ਕਰ ਦਿੱਤੀ। ਇੱਦਾਂ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਹੁਣ ਤੱਕ ਸਰਕਾਰ ਲੈਂਡ ਪੂਲਿੰਗ ਸਕੀਮ 'ਚ ਲੈ ਚੁੱਕੀ ਹੈ। ਇੱਕ ਸੌ ਪੈਂਹਠ ਕਲੋਨੀਆਂ ਹੋਰ ਬਣਾਉਣੀਆਂ, ਜਿਹਦਾ ਅਰਥ ਹੈ ਵੀ ਇੱਕ ਲੱਖ ਏਕੜ ਤੋਂ ਵੱਧ ਉਪਜਾਊ ਭੂਮੀ ਇੱਥੇ ਸਰਕਾਰ ਜ਼ਬਰਦਸਤੀ ਲੈਣਾ ਚਾਹੁੰਦੀ ਹੈ। ਔਰ ਇਹਦੇ ਨਾਲ ਇੱਕ ਲੱਖ ਏਕੜ ਨਾਲ ਇੱਕ ਵੱਡੀ ਗਿਣਤੀ ਵਿੱਚ ਘੱਟੋ ਘੱਟ ਵੀਹ ਹਜ਼ਾਰ ਪਰਿਵਾਰ ਜਿਹੜੇ ਨੇ ਉਹ ਡਿਸਪਲੇਸ ਹੋ ਜਾਣਗੇ, ਉੱਜੜ ਜਾਣਗੇ। ਉਹਨਾਂ ਦੇ ਨਾਲ ਜਿਹੜੇ ਪਿੰਡਾਂ ਪਿੰਡਾਂ ਦੇ ਪਿੰਡ ਇਹ ਉਜਾੜੇ ਹੋਣਗੇ, ਉੱਥੇ ਦੇ ਮਜ਼ਦੂਰ, ਉੱਥੇ ਬਾਕੀ ਦੂਸਰੀਆਂ ਸ਼੍ਰੇਣੀਆਂ ਦੇ ਲੋਕ ਉਹ ਵੀ ਬੇ ਬੇਰੁਜ਼ਗਾਰ ਹੋਣਗੇ। ਅਸੀਂ ਅੱਜ ਦੀ ਮੀਟਿੰਗ ਵਿੱਚ ਇਹਨੂੰ ਸਰਕਾਰ ਦੀ ਲੈਂਡ ਪੂਲ ਪੂਲਿੰਗ ਨੀਤੀ ਨੂੰ ਰੱਦ ਕਰਕੇ ਡਿਮਾਂਡ ਕੀਤੀ ਹੈ ਵੀ ਜਿਹੜੀਆਂ ਨੋਟੀਫਿਕੇਸ਼ਨਾਂ ਕੀਤੀਆਂ ਇਹਨਾਂ ਨੂੰ ਤੁਰੰਤ ਸਰਕਾਰ ਰੱਦ ਕਰੇ, ਕਿਉਂਕਿ ਜੇ ਨੋਟੀਫਿਕੇਸ਼ਨ ਸਟੈਂਡ ਕਰਦੀ ਹੈ, ਹੁਣ ਇਹ ਇਸ ਸਥਿਤੀ 'ਚ ਸਾਡੀ ਜ਼ਮੀਨ ਫਰੀਜ਼ ਹੋ ਗਈ, ਨਾ ਅਸੀਂ ਜ਼ਮੀਨ ਨੂੰ ਵੇਚ ਸਕਦੇ ਹਾਂ, ਨਾ ਗਹਿਣੇ ਕਰ ਸਕਦੇ ਹਾਂ, ਨਾ ਉਹਦੇ 'ਤੇ ਕੋਈ ਲੋਨ ਲੈ ਸਕਦੇ ਹਾਂ, ਸਾਰਾ ਕੁਝ ਸਰਕਾਰ ਦਾ ਕੰਟਰੋਲ ਹੋ ਗਿਆ। ਇਸ ਲਈ ਪਹਿਲਾ ਰੈਜ਼ੋਲੂਸ਼ਨ ਸਾਡਾ ਇਹ ਹੈ ਵੀ ਸਰਕਾਰ ਉਹ ਨੋਟੀਫਿਕੇਸ਼ਨ ਰੱਦ ਕਰੇ, ਪੰਜਾਬ ਦੇ ਲੋਕਾਂ ਨੂੰ ਨਾ ਉਜਾੜੇ। ਜੇ ਕੋਈ ਡਿਵੈਲਪਮੈਂਟ ਹੋਣੀ ਹੈ ਉਹ ਨੈਚੁਰਲੀ ਹੋਣ ਦੇਵੇ। ਹਾਲੇ ਜਿਹੜੀ ਮੋਹਾਲੀ ਦੀ ਜਦੋਂ ਦੀ ਡਿਵੈਲਪਮੈਂਟ ਸ਼ੁਰੂ ਹੋਈ ਹੈ ਚਾਲੀ ਪੰਤਾਲੀ ਸਾਲਾਂ 'ਚ, ਹਾਲੇ ਇੱਥੇ ਤਾਂ ਡਿਵੈਲਪ ਨਹੀਂ ਹੋਇਆ। ਇਹ ਤੁਸੀਂ ਸੌ ਸਾਲ ਦਾ ਗਾਂਹ ਠੇਕਾ ਨਹੀਂ ਲਿਆ, ਡੇਢ ਸਾਲ ਤੁਹਾਡਾ ਰਹਿ ਗਿਆ, ਤੇ ਪੰਜਾਬ ਨੂੰ ਉਜਾੜਨ ਦਾ ਜਿਹੜਾ ਬੰਨ ਨੂੰ ਉਹ ਨਾ ਬੰਨੋ। ਦੂਜਾ, ਐਫ ਟੀ ਏ ਆਉਣ ਦੀ ਸੰਭਾਵਨਾ ਹੈ ਨੌ ਜੁਲਾਈ ਤੱਕ, foreign trade free trade agreement ਜਿਹੜਾ, ਜਿਹਦੇ 'ਚ ਭਾਰਤ ਸਰਕਾਰ ਤੇ ਅਮਰੀਕਾ ਦਾ ਦਬਾਅ ਹੈ, ਬਹੁਤ ਸਾਰੇ ਦੇਸ਼ਾਂ ਨਾਲ ਗੱਲਬਾਤ ਚੱਲ ਰਹੀ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿਹੜੇ ਇੰਗਲੈਂਡ ਤੇ ਹੋਰ ਦੇਸ਼ਾਂ ਨਾਲ ਗੱਲਬਾਤ ਚੱਲ ਰਹੀ ਹੈ। ਸਾਡੀ ਮੰਗ ਹੈ ਵੀ ਖੇਤੀ ਸੈਕਟਰ ਦੇ ਨੂੰ ਬਿਲਕੁਲ ਕਿਸੇ ਵੀ ਦੇਸ਼ ਲਈ ਨਾ ਖੋਲ੍ਹਿਆ ਜਾਏ। ਜੇ ਤੁਸੀਂ ਇਹ ਕਰੋਗੇ, ਖੇਤੀ ਸੈਕਟਰ ਲਈ ਵਪਾਰ ਖੋਲ੍ਹੋਗੇ, ਇੱਥੇ ਡੰਪ ਕਰਾਓਗੇ ਬਾਹਰਲੇ ਦੇਸ਼ਾਂ ਦੀ ਜਿਹੜੀ ਪੈਦਾਵਾਰ ਹੈ, ਤਾਂ ਇਹਦਾ ਇੱਕ ਜ਼ਬਰਦਸਤ ਅਸੀਂ ਅੰਦੋਲਨ ਕਰਾਂਗੇ, ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਤੀਸਰਾ, ਮੁੱਖ ਮੰਤਰੀ ਜਾ ਰਿਹਾ ਹੈ ਦਿੱਲੀ ਨੌ ਤਾਰੀਖ ਨੂੰ ਐਸ ਵਾਈ ਐਲ ਦੇ ਮੁੱਦੇ ਤੇ ਗੱਲਬਾਤ ਕਰਨ ਲਈ। ਪਾਣੀ ਸਾਡੇ ਕੋਲ ਆਲਰੇਡੀ ਹੈ ਨਹੀਂ, ਪੰਜਾਬ ਦਾ ਪਾਣੀ ਖਤਮ ਹੋਣ ਜਾ ਰਿਹਾ ਹੈ, ਅਗਲੇ ਦੋ ਸਾਲਾਂ 'ਚ ਪਾਣੀ ਖਤਮ ਹੋ ਜਾਣਾ, ਔਰ ਜਿਹੜਾ ਹੈ ਉਹ ਕੈਂਸਰਸ ਹੈ। ਜਿਹੜੀ ਤੀਸਰੀ ਤੀਸਰੇ ਇਕੁਐਫਾਰ ਦੀ ਪਾਣੀ ਦੀ ਤਹਿ ਹੈ, ਉਹਦੇ ਵਿੱਚ ਲੈਡ ਹੈ, ਉਹਦੇ ਵਿੱਚ ਆਰਸੀਨਿਕਸ ਨੇ, ਉਹਦੇ ਵਿੱਚ ਯੂਰੇਨੀਅਮ ਹੈ, ਉਹਦੇ ਵਿੱਚ ਹੋਰ ਜ਼ਹਿਰੀਲੇ ਤੱਤ ਨੇ, ਨਾ ਉਹ ਪੀਣ ਦੇ ਲਾਇਕ ਹੈ, ਨਾ ਖੇਤੀ ਨੂੰ ਲਾਉਣ ਦੇ ਲਾਇਕ ਹੈ। ਪਾਣੀ ਪੰਜਾ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਅੱਜ ਖੁਦ ਪਾਣੀ ਤੋਂ ਪਿਆਸਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪੰਜਾਬ ਸਰਕਾਰ ਇੱਕ ਰੈਜ਼ੋਲੂਸ਼ਨ ਕਰੇ ਜਿਹਦੇ ਵਿੱਚ ਸਪਸ਼ਟ ਕਹੇ ਵੀ ਜਿਹੜੇ ਪੱਚੀ ਸਾਲ ਤੋਂ ਪਹਿਲਾਂ ਦੇ ਸਮਝੌਤੇ ਹੋਏ ਹੈ ਉਹ ਸਾਰੇ ਅਸੀਂ ਰੱਦ ਕਰ ਦਿੱਤੇ, ਔਰ ਇਹਨਾਂ ਨੂੰ ਰਿਵਿਊ ਵੀ ਅਸੀਂ ਉਹ ਕਰਾਂਗੇ। ਅਸੀਂ ਲੋੜ ਅਨੁਸਾਰ ਜੇ ਸਾਡੇ ਕੋਲ ਪਾਣੀ ਫਾਲਤੂ ਹੋਊਗਾ ਤਾਂ ਦੂਜੇ ਰਾਜਾਂ ਨੂੰ ਆਪਣੀ ਸ਼ਰਤਾਂ ਤੇ ਅਸੀਂ ਪਾਣੀ ਦੇਵਾਂਗੇ। ਔਰ ਇਹਨੂੰ ਜਿਹੜਾ ਰੀਆਰਗਨਾਈਜ਼ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਹੈ, ਇੱਕ ਮਤਾ ਪਾਸ ਕਰਕੇ ਉਹਦੀ ਧਾਰਾ ਅਠੱਤਰ, ਉਣਾਸੀ, ਅੱਸੀ ਨੂੰ ਰੱਦ ਕਰਕੇ ਪਾਰਲੀਮੈਂਟ ਨੂੰ ਕਿਹਾ ਜਾਏ, ਕਿਉਂਕਿ ਪਾਰਲੀਮੈਂਟ ਐਕਟ ਹੈ, ਇਸ ਕਰਕੇ ਕਿਹਾ ਜਾਏ ਪਾਰਲੀਮੈਂਟ ਨੂੰ ਵੀ ਪਾਰਲੀਮੈਂਟ ਦੇ ਵਿੱਚ ਵੀ ਇਹ ਧਾਰਾ ਤਿੰਨੇ ਰੱਦ ਕੀਤੀਆਂ ਜਾਣ। ਇੱਕ ਪਿਛਲੇ ਦਿਨਾਂ ਵਿੱਚ ਬਹੁਤ ਸਾਰੀਆਂ ਰਿਪੋਰਟਸ ਨੇ ਥਾਂ ਥਾਂ ਤੇ ਮਾਰਕਫੈਡ ਜਿਹੜਾ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਖਾਦਾਂ ਸਪਲਾਈ ਕਰਦਾ ਹੈ, ਇਨਪੁਟ ਸਪਲਾਈ ਕਰਦਾ ਹੈ। ਅਨਫੋਰਚੂਨੇਟ ਪਹਿਲੂ ਹੈ ਕਿ ਪੰਜਾਬ ਵਿੱਚ ਵੱਡੀ ਪੱਧਰ ਤੇ ਜਿਹੜਾ ਸਬ ਸਟੈਂਡਰਡ ਡੀਏਪੀ ਜਿਹਦਾ ਰਿਜ਼ਲਟ ਜ਼ੀਰੋ ਪਰਸੈਂਟ ਆ ਗਿਆ, ਤੇ ਇੱਕ ਸੁਪਰ ਉੱਪਰ ਸੁਪਰ ਲਿਖ ਕੇ ਥੈਲਿਆਂ ਦੇ ਵਿੱਚ ਪਾਇਆ ਹੋਇਆ ਜਿਪਸਮ ਉਹ ਸੁਪਰ ਕਹਿ ਕੇ ਵੇਚ ਦਿੱਤਾ। ਵੱਡੀ ਪੱਧਰ ਤੇ ਮਾਰਕਫੈਡ ਨੇ ਸਾਰੇ ਪੰਜਾਬ 'ਚ ਸਪਲਾਈ ਕੀਤਾ ਹੈ, ਬੜਾ ਵੱਡਾ ਫਰਾਡ ਕੀਤਾ ਹੈ। ਅਸੀਂ ਮੰਗ ਕਰਦੇ ਹਾਂ ਬਈ ਸਰਕਾਰ ਇੱਕ ਕਮੇਟੀ ਬਣਾਵੇ ਜਿਹਦੇ ਵਿੱਚ ਕਿਸਾਨਾਂ ਦੇ ਵੀ ਨੁਮਾਇੰਦੇ ਲਏ ਜਾਣ ਔਰ ਜਿਹੜੇ ਦੋਸ਼ੀ ਨੇ ਉਹਨਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਕਰਕੇ ਪਰਚਾ ਦਰਜ ਕੀਤਾ ਜਾਏ। ਇੱਕ Diljit Dosanjh ਦੇ ਫਿਲਮ ਦਾ ਜਿਹੜਾ ਵਿਰੋਧ ਹੋ ਰਿਹਾ ਹੈ ਉਹਦੀ ਅਸੀਂ ਨਿੰਦਾ ਕਰਦੇ ਹਾਂ, ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਖੜੀਆਂ ਨੇ। ਤੇ ਇਹ ਪੰਜ ਫੈਸਲੇ ਨੇ ਜਿਹੜੇ ਅੱਜ ਅਸੀਂ ਕੀਤੇ ਆ, ਬਾਕੀ ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ ਵਾਸਤੇ ਰੱਖੇ ਹੈ। ਕੱਲ੍ਹ ਨੂੰ ਐਸਕੇਐਮ ਜੋ ਜੋ ਫੈਸਲੇ ਕਰੇਗਾ ਉਹ ਤੁਹਾਨੂੰ ਕੱਲ੍ਹ ਦੱਸਾਂਗੇ। ਚਾਰ ਇਸ਼ੂਜ਼ ਨੇ ਜਿਨ੍ਹਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਅੰਦੋਲਨ ਵਿੱਢਣ ਜਾ ਰਹੇ ਹਾਂ। ਪਾਣੀਆਂ ਦਾ ਇਸ਼ੂ, ਲੈਂਡ ਪੂਲਿੰਗ ਦਾ ਇਸ਼ੂ, ਕੋਆਪਰੇਟਿਵ ਦੇ ਵਿੱਚ ਕਰਪਸ਼ਨ ਦਾ ਇਸ਼ੂ ਤੇ ਐਫ ਟੀ ਏ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ। ਇਹ ਚਾਰ ਇਸ਼ੂਜ਼ ਕੱਲ੍ਹ ਨੂੰ ਅਸੀਂ ਡਿਸਕਸ ਕਰਾਂਗੇ। ਕੋਈ ਹੋਰ ਵੀ ਇਸ਼ੂ ਹੋਏਗਾ, ਉਹਨੂੰ ਵੀ ਡਿਸਕਸ ਕਰਾਂਗੇ। ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ ਵਿੱਚ ਜੋ ਫੈਸਲਾ ਹੋਏਗਾ, ਅਸੀਂ ਆਪਣਾ ਵਿਊ ਪੁਆਇੰਟ ਐਸਕੇਐਮ ਦੀ ਮੀਟਿੰਗ 'ਚ ਰੱਖਾਂਗੇ ਔਰ ਜੋ ਫੈਸਲਾ ਹੋਏਗਾ, ਉਹ ਫਿਰ ਕੱਲ੍ਹ ਦੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਾਂਗੇ। ਹੁਣ ਕੋਈ ਸਵਾਲ ਕਰਨਾ, ਕਰ ਲਓ।
ਰਾਜਾ ਸਾਹਿਬ, ਜਿਹੜਾ ਮੋਰਚਾ ਲਾਉਣਾ ਸੀ ਚੰਡੀਗੜ੍ਹ, ਉਹਦੇ ਸੰਬੰਧੀ ਕੋਈ ਗੱਲਬਾਤ ਨਹੀਂ ਹੋਈ ਅੱਜ?
ਹਾਂਜੀ?
ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਉਹਦੇ ਸੰਬੰਧੀ ਕੋਈ ਮੀਟਿੰਗ 'ਚ ਚਰਚਾ ਨਹੀਂ ਹੋਈ?
ਨਹੀਂ, ਉਹ ਤਾਂ ਕੱਲ੍ਹ ਨੂੰ ਐਸਕੇਐਮ ਵਾਸਤੇ ਰੱਖਿਆ। ਅਸੀਂ ਆਪਣੀ ਡਿਸਕਸ਼ਨ ਕਰ ਲਈ, ਅਸੀਂ ਕੀ ਵਿਊ ਦੇਣਾ ਕੱਲ੍ਹ ਦੀ ਮੀਟਿੰਗ ਜੋ ਤੈਅ ਕਰ ਲਿਆ, ਉਹ ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ 'ਚ ਡਿਸਾਈਡ ਹੋਏਗਾ।
ਰਾਜੇਵਾਲ ਸਾਹਿਬ, ਕੱਲ ਗੈਰ ਉਹਨਾਂ ਦੀ ਸੰਯੁਕਤ ਉਹ ਵੀ ਹੋਈ ਸੀ ਇੱਥੇ ਪ੍ਰੈਸ ਕਾਨਫਰੰਸ ਮੀਟਿੰਗ।
ਹਾਂਜੀ।
ਕੱਲ ਜਿਹੜੇ ਡੱਲੇਵਾਲ ਗਰੁੱਪ ਨਾਲ ਸੰਬੰਧਿਤ ਸੀ, ਪਹਿਲਾਂ ਉਹਨਾਂ ਦੀ ਮੀਟਿੰਗ ਹੋਈ ਸੀ ਕੱਲ। ਹੈਲੋ, ਆ ਰਹੀ ਹੈ ਜੀ ਆਵਾਜ਼?
ਹਾਂਜੀ ਹਾਂਜੀ ਹਾਂ
ਕੱਲ ਇੱਥੇ ਜਿਹੜੇ ਹੈਗੇ ਨੇ ਕਾਫੀ ਕਿਸਾਨ ਨੇਤਾ, ਜਿਹੜੇ ਡੱਲੇਵਾਲ ਗਰੁੱਪ ਜਾਂ ਕੋਈ ਨਾਲ ਸ਼ਾਮਲ ਸੀਗੇ, ਉਹ ਆਏ ਸੀ ਤੇ ਉਹਨਾਂ ਨੇ ਕੱਲ੍ਹ ਇਹ ਮੰਨਿਆ ਕਿ ਸਾਡੀ ਅਣਗਹਿਲੀ ਦੇ ਨਾਲ ਇਹ ਜਿਹੜਾ ਅੰਦੋਲਨ ਹੈ ਫੇਲ ਹੋਇਆ, ਤੇ ਕੁਝ ਜਿਹੜੇ ਨੇਤਾ ਸੀ ਤਿੰਨ ਚਾਰ, ਉਹਨਾਂ ਨੇ ਨਾਂ ਵੀ ਲੈਤੇ ਨੇ, ਬਿੱਗੇ ਢੰਗ ਢੰਗ ਨਾਲ ਵੀ ਉਹਨਾਂ ਨੇ ਆਪਣੀ ਚੌਧਰ ਨੂੰ ਲਮਕਾਉਣ ਲਈ ਇਹ ਜਿਹੜਾ ਹੈਗਾ ਕਿਸਾਨਾਂ ਦੇ ਪਿੱਠ ਤੇ ਛੁਰਾ ਮਾਰਿਆ ਪੰਜਾਬ ਦੇ ਲੋਕਾਂ।
ਮੈਂ ਬੇਨਤੀ ਕਰਾਂ, ਮੈਂ ਉਹਨਾਂ ਦੇ ਉੱਤੇ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ, ਪਰ ਸਾਡਾ ਇੱਕ ਕੰਸੀਡਰਡ ਵਿਊ ਹੈ ਵੀ ਉਹ ਅੰਦੋਲਨ ਸਰਕਾਰ ਨੇ ਸ਼ੁਰੂ ਕਰਵਾਇਆ। ਸਰਕਾਰ ਨੂੰ ਜਦੋਂ ਦਿੱਲੀ ਅੰਦੋਲਨ ਜਿੱਤ ਕੇ ਆਏ ਸੀ, ਬੜੀ ਤਕਲੀਫ ਸੀ ਵੀ ਕੋਈ ਪੋਲੀਟੀਕਲ ਪਾਰਟੀ ਉਹਨਾਂ ਦੇ ਅੱਗੇ ਨਾਂ ਨਹੀਂ ਲੈਂਦੀ, ਕੋਈ ਉਹਨਾਂ ਦੇ ਖਿਲਾਫ ਬੋਲਦਾ ਨਹੀਂ। ਪ੍ਰੈਕਟੀਕਲੀ ਜੇ ਬਿਆਨ ਅਖਬਾਰਾਂ 'ਚ ਜੇ ਜੋ ਮਰਜ਼ੀ ਦੇਈ ਜਾਣ, ਪ੍ਰੈਕਟੀਕਲੀ ਕੋਈ ਕੋਈ ਐਜੀਟੇਸ਼ਨ ਕਰਨ ਨੂੰ ਤਿਆਰ ਨਹੀਂ। ਇਹ ਐਸਕੇਐਮ ਹੈ ਇਕੱਲਾ ਜਿਹੜਾ ਰੋਜ਼ ਉਹਨਾਂ ਨੂੰ ਮੁਸੀਬਤ 'ਚ ਫਸਾਈ ਰੱਖਦਾ ਹੈ ਔਰ ਉਹਨਾਂ ਨੇ ਮਿੱਥ ਕੇ ਐਸਕੇਐਮ ਨੂੰ ਤੋੜਿਆ। ਕੁਝ ਸੱਜਣ ਸਾਡੇ ਵਿੱਚੋਂ ਪੱਟੇ, ਤੋੜ ਲਿਆ, ਤੋੜ ਕੇ ਅੰਦੋਲਨ ਸ਼ੁਰੂ ਕਰਾਤਾ। ਉਹ ਇੱਕ ਸਾਰੀ ਖੇਡ ਸੀ ਔਰ ਉਹਨੇ ਕਿਸਾਨ ਅੰਦੋਲਨ ਦਾ ਬਹੁਤ ਹੀ ਵੱਡਾ ਨੁਕਸਾਨ ਕੀਤਾ, ਇਹ ਮੈਂ ਐਡਮਿਟ ਕਰਦਾ। ਹੋਰ ਇਹ ਤੋਂ ਬਾਅਦ ਮੈਂ ਕਿਸੇ ਤੇ ਕੋਈ ਕਮੈਂਟ ਨਹੀਂ ਕਰਾਂਗਾ।
ਨਹੀਂ, ਇਹ ਵੀ ਗੱਲ ਕਹੀ ਗਈ ਕਿ ਸਾਡਾ ਸਮਝੌਤਾ ਹੋ ਜਾਣਾ, ਵੀ ਦੋ ਤਿੰਨ ਲੀਡਰਾਂ ਨੇ ਤੁਹਾਡੇ ਨਾਲ ਸਮਝੌਤਾ ਨਹੀਂ ਹੋਣ ਦਿੱਤਾ।
ਇਹ ਹੁਣ ਉਹ ਜਾਣਨ ਜੀ, ਮੈਂ ਮੈਂ ਉਹਦੇ ਤੇ ਕੀ ਕਰਾਂ।
ਤੁਹਾਨੂੰ ਕੀ ਲੱਗਦਾ, ਜਿਵੇਂ ਨੇੜੇ ਗੱਲ ਪਹੁੰਚੀ ਸੀ ਕੋਈ?
ਨਹੀਂ, ਅਸੀਂ ਵਿੱਚ ਨਹੀਂ ਸੀ, ਸਾਨੂੰ ਨਹੀਂ ਪਤਾ ਵੀ ਕਿੰਨੀ ਕੁ ਨੇੜੇ ਹੋਈ ਗੱਲ ਨਾ। ਜਿਹੜੇ ਜਿਹੜੇ ਗੱਲਬਾਤ ਕਰਦੇ ਸੀ, ਉਹਨਾਂ ਦੇ ਬੰਦੇ ਸੀ। We are not party to that agitation.
Land pooling ਨੂੰ ਲੈ ਕੇ ਕੋਈ ਵੱਡਾ ਅੰਦੋਲਨ ਛੇੜਿਆ ਜਾ ਸਕਦਾ, ਰਾਜੇਵਾਲ ਸਾਹਿਬ?
ਖਾਸ ਨੂੰ ਜੀ
ਲੈਂਡ ਪੂਲਿੰਗ ਨੂੰ ਲੈ ਕੇ।
ਹੋਏਗਾ ਜੀ, ਕੋਈ ਦੋ ਰਾਇ ਨਹੀਂ।
ਕਿਉਂਕਿ ਪੋਲੀਟੀਕਲ ਪਾਰਟੀ ਵਿਰੋਧੀ ਧਿਰਾਂ ਅਕਾਲੀ ਦਲ ਦਾ ਜਾਂ ਭਾਜਪਾ, ਉਹਨਾਂ ਵੱਲੋਂ ਇਹ ਐਲਾਨ ਕੀਤੇ ਗਏ ਨੇ ਲੈਂਡ ਪੂਲਿੰਗ ਨੂੰ ਲੈ ਕੇ।
ਦੇਖੋ, ਪੋਲੀਟੀਕਲ ਪਾਰਟੀਆਂ ਆਪਣੀ ਆਪਣੀ ਜ਼ਮੀਨ ਬਚਾਉਣ ਵਾਸਤੇ ਬੋਲ ਰਹੀਆਂ, ਅਦਰਵਾਈਜ਼ ਅੱਜ ਤੱਕ ਤੁਸੀਂ ਦੇਖਦੇ ਹੀ ਹੋ ਕਿੰਨੇ ਸਾਲਾਂ ਤੋਂ, ਕੋਈ ਸਮਾਂ ਹੁੰਦਾ ਸੀ, ਤੁਹਾਡੀ ਤਾਂ ਸ਼ਾਇਦ ਉਨੀ ਉਮਰ ਨਹੀਂ, ਅਸੀਂ ਦੇਖਦੇ ਰਹੇ ਹਾਂ, ਨਿੱਕੇ ਨਿੱਕੇ ਇਸ਼ੂਜ਼ ਤੇ ਪਾਰਟੀਆਂ ਜਲੂਸ ਕੱਢਿਆ ਕਰਦੀਆਂ ਸੀ, ਮਹਿੰਗਾਈ ਤੇ ਜਲੂਸ ਕੱਢਿਆ ਕਰਦੀਆਂ ਸੀ, ਲੋਕਾਂ ਨੂੰ ਤਕਲੀਫ ਹੁੰਦੀ ਸੀ। ਹੁਣ ਉਹ ਛੱਡੇ ਗਏ। ਹੁਣ ਤਾਂ ਪੋਲੀਟੀਕਲ ਪਾਰਟੀਆਂ ਨੇ ਇਹਨੂੰ, ਕਿਉਂਕਿ ਪੋਲੀਟੀਕਲ ਵਪਾਰ ਹੋ ਗਿਆ, ਹੁਣ ਤਾਂ ਉਹ ਆਹ ਹਾਲਾਤ ਇਦਾਂ ਦੇ ਬਣ ਗਏ ਵੀ ਐਡਾ ਜ਼ਬਰਦਸਤ ਵਿਰੋਧ ਹੈ, ਉਹ ਵਿਰੋਧ ਤੋਂ ਡਰਦੇ ਮੂੰਹ ਖੋਲ੍ਹਦੇ ਨੇ। ਅਦਰਵਾਈਜ਼ ਅੰਦੋਲਨ ਲੜਨ ਜੋਗਾ ਕੋਈ ਹੈ ਉਹਨਾਂ 'ਚ? ਉਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਨੇ ਜਿਹੜੀਆਂ ਸਰਕਾਰ ਉਹ ਸਾਹਮਣੇ ਲਿਆ ਕੇ ਚੁੱਪ ਕਰਾ ਦਿੰਦੀ ਹੈ। ਚਲੋ, ਅਸੀਂ ਅਸੀਂ ਕਿਸੇ ਨਾਲ ਮੁਕਾਬਲਾ ਨਹੀਂ ਕਰਦੇ, ਅਸੀਂ ਅੰਦੋਲਨ ਜ਼ਰੂਰ ਕਰਾਂਗੇ।
ਕੱਲ੍ਹ ਦੀ ਮੀਟਿੰਗ ਦਾ ਏਜੰਡਾ ਲੈਂਡ ਪੂਲਿੰਗ ਵੀ ਹੋ ਸਕਦਾ?
ਹੈ, ਲੈਂਡ ਪੂਲਿੰਗ ਇੱਕ ਏਜੰਡਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ।
ਲੈਂਡ ਪੂਲਿੰਗ
Land pooling, F T A, ਇਹ ਹੈਗੇ ਨੇ। ਕੱਲ੍ਹ ਦੀ ਮੀਟਿੰਗ 'ਚ ਪਾਣੀਆਂ ਦਾ ਮੁੱਦਾ ਹੈ, ਹੋਰ ਜਿਹੜੇ ਮੁੱਦੇ ਆਉਣਗੇ ਕੱਲ੍ਹ ਉਹ ਸਾਰੇ ਆਉਣਗੇ।
ਕੱਲ ਕਿਸਾਨਾਂ ਦੀ ਕੱਲ ਇੱਥੇ ਪ੍ਰੈਸ ਕਾਨਫਰੰਸ ਹੋਈ, ਉਹ ਕਹਿੰਦੇ ਕਿ ਕੇਂਦਰ ਤਕਰੀਬਨ ਸਾਡੇ ਸੱਠ ਤੋਂ ਸੱਤਰ ਫੀਸਦ ਮੰਗਾਂ ਮੰਨ ਗਈ ਸੀਗੀ ਜਿਹੜੀ ਮੀਟਿੰਗਾਂ ਹੋਈਆਂ ਸੀ, ਉਹਦੇ ਵਿੱਚ ਐਮਐਸਪੀ ਤਕਰੀਬਨ ਨੌ ਫਸਲਾਂ ਤੇ ਦੇਣ ਨੂੰ ਤਿਆਰ ਸੀ, ਪਰ ਸਾਡੇ ਕੁਝ ਕਿਸਾਨਾਂ ਦੀ ਅਣਗਹਿਲੀ ਕਰਕੇ ਉਹ ਮਸਲਾ ਵਿੱਚ ਹੀ ਰਹਿ ਗਿਆ। ਤੁਸੀਂ ਇਸ ਚੀਜ਼ ਤੇ ਕੀ ਕਹਿਣਾ ਚਾਹੁੰਦੇ?
ਨਹੀਂ, ਉਹਨਾਂ ਦਾ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ, ਪਰ ਇੱਕ ਗੱਲ ਜ਼ਰੂਰ ਹੈ, ਜੋ ਨੌ ਫਸਲਾਂ ਦੀ ਕਹਿੰਦੇ ਨੇ, ਇਹਦਾ ਮਤਲਬ ਕੰਟਰੈਕਟ ਤੇ ਸੀ ਨਾ। ਕੰਟਰੈਕਟ ਦਾ ਤਾਂ ਕਾਨੂੰਨ ਅਸੀਂ ਦਿੱਲੀ ਮੋਰਚੇ ਵੇਲੇ ਖਤਮ ਕਰਾ ਕੇ ਹਟੇ। Why not for all the crops?
ਉਹ ਲਖੀਮਪੁਰ ਵਰਗੇ ਮਸਲੇ ਵੀ ਕਹਿ ਰਹੇ ਸੀ, ਉਹਨਾਂ ਤੇ ਵੀ ਹੱਲ ਦੇਣ ਨੂੰ ਤਿਆਰ ਸੀ ਕੇਂਦਰ।
ਫਿਰ ਉਹ ਪਤਾ ਨਹੀਂ, ਮੈਂ ਮੈਂ ਪਾਰਟੀ ਨਹੀਂ ਉਹਦੇ ਵਿੱਚ, ਮੈਂ ਕੀ ਕਮੈਂਟ ਕਰਾਂ।
ਰਾਜੇਵਾਲ ਸਾਹਿਬ, ਕਿਸਾਨ ਕਿਸਾਨੀ ਦੇ ਨਾਲ ਹੈ। ਅਸੀਂ ਕਿਸਾਨ ਅੰਦੋਲਨ ਵੀ ਅਸੀਂ ਕਵਰ ਕੀਤਾ ਹੈ, ਪਰ ਸਵਾਲ ਮੇਰਾ ਅੱਠ ਸੌ ਕਿਸਾਨਾਂ ਨੂੰ ਲੈ ਕੇ ਜਿਨ੍ਹਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਤੁਹਾਨੂੰ ਬਹੁਤ ਫੰਡ ਇਕੱਠਾ ਹੋਇਆ, ਤੁਸੀਂ ਉਹ ਪਰਿਵਾਰਾਂ ਲਈ ਕੀ ਕੀਤਾ, ਇਹ ਮੇਰਾ ਸਵਾਲ ਹੈ। ਤੇ ਉਸ ਪੈਸੇ ਦਾ ਕੀ ਇਨਵੈਸਟਮੈਂਟ ਕੀਤੀ ਹੈ ਤੇ ਅੱਗੇ ਉਹ ਪੈਸੇ ਦਾ ਕੀ ਹਿਸਾਬ ਬਣਿਆ?
ਨਹੀਂ, ਅਸੀਂ ਸਾਡਾ ਤਾਂ ਹਿਸਾਬ ਆਲਰੇਡੀ ਕਲੀਅਰ ਕੀਤਾ ਹੋਇਆ, ਸਾਡਾ ਕੋਈ ਰੌਲਾ ਨਹੀਂ ਹਿਸਾਬ ਦਾ, ਹਰ ਹਰਮੀਤ ਸਿੰਘ ਕਾਦੀਆਂ ਕੋਲ।
ਜੀ।
ਔਰ ਮੈਂ ਖਾਸ ਤੌਰ ਤੇ ਆਪਣੀ ਕਹਿ ਸਕਦਾ, ਮੈਂ ਤਾਂ ਵੀਡੀਓ ਪਾ ਕੇ ਕਹਿ ਦਿੱਤਾ ਸੀ ਅੰਦੋਲਨ ਦੇ ਦੌਰਾਨ ਵੀ ਭਰਾਵੋ, ਪੈਸੇ ਇੱਥੇ ਨਾ ਭੇਜੋ, ਜੇ ਕਿਸੇ ਨੇ ਕੁਝ ਦੇਣਾ ਇੱਕ ਟੀਮ ਭੇਜੋ ਜਿਹੜੀ ਦੇਖ ਕੇ ਕੀ ਚੀਜ਼ ਚਾਹੀਦੀ ਉਹ ਚੀਜ਼ ਖਰੀਦ ਕੇ ਦੇ ਦਿਓ।
ਹੂੰ। ਹੂੰ।
ਮੈਂ ਕਿਸੇ ਤੋਂ ਇੱਕ ਨਵਾਂ ਪੈਸਾ ਨਹੀਂ ਲਿਆ ਸਾਰੇ ਅੰਦੋਲਨ 'ਚ, ਮੈਂ ਅੱਜ ਵੀ ਬਰੀ ਹਾਂ, ਪਰ ਇਹ ਨਹੀਂ ਵੀ ਕੋਈ ਹਿਸਾਬ ਨਹੀਂ, ਹਿਸਾਬ ਕਿਤਾਬ ਹੈਗਾ ਸਾਰਾ, ਉਹ ਹਰਮੀਤ ਸਿੰਘ ਕਾਦੀਆਂ ਨੇ ਰੱਖਿਆ ਹੋਇਆ।
ਜੀ। ਜੀ। ਨਹੀਂ, ਅੱਠ ਸੌ ਕਿਸਾਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਤੁਸੀਂ ਕੀ ਕੀਤਾ, ਉਹਨਾਂ ਦੇ ਪਰਿਵਾਰ ਲਈ ਕੀ ਕੀਤਾ?
ਉਹਨਾਂ ਨੂੰ ਸਾਰਿਆਂ ਨੂੰ ਦੇਖੋ, ਉਹਨਾਂ ਦੇਖੋ, ਇਹ ਇਸ ਤਰ੍ਹਾਂ ਨਾ ਕਰੋ, ਉਹਨਾਂ ਨੂੰ ਪੰਜ ਲੱਖ ਰੁਪਈਆ ਇੱਕ ਨੌਕਰੀ ਦਾ ਅਸੀਂ ਇਸ਼ੂ ਰੇਜ਼ ਕੀਤਾ ਸੀ, ਔਰ ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ, ਕੋਈ ਦੋ ਚਾਰ ਨੇ ਜਿਨ੍ਹਾਂ ਦਾ ਡਿਸਪਿਊਟ ਇਸ ਤਰ੍ਹਾਂ ਦਾ ਹੈ ਵੀ ਉਹ ਬੰਦੇ ਦੇ ਪਿੱਛੇ ਕੋਈ ਹੈ ਨਹੀਂ ਸੀ, ਦੋ ਦੋ ਪਾਰਟੀਆਂ ਮੰਗਦੀਆਂ, ਉਹ ਡਿਸਾਈਡ ਨਹੀਂ ਹੋ ਰਿਹਾ।
ਓਕੇ।
ਉਹ ਉਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਜਿਹੜਾ ਉਹਨਾਂ ਨੇ ਦੇਖਣਾ ਐਕਚੁਅਲੀ ਕਿਹੜਾ ਵਾਰਸ ਹੈ।
ਬਹੁਤ ਸਰ, ਕਿਸਾਨ ਜਥੇਬੰਦੀਆਂ ਵੱਲੋਂ ਨਹੀਂ ਕੁਝ ਹੋਇਆ?
ਨਹੀਂ, ਕਿਸਾਨ ਜਥੇਬੰਦੀਆਂ ਨੇ ਤਾਂ ਕੁਝ ਨਹੀਂ ਕੀਤਾ, ਕਿਸੇ ਨੇ ਵੀ ਨਹੀਂ ਕੀਤਾ।
ਤੁਹਾਡੇ ਕਰਕੇ ਲੋਕ ਜੁੜੇ ਸੀ ਨਾ ਨਾਲ, ਤੁਹਾਡੇ ਪਿੱਛੇ ਚਲੇ ਲੋਕ।
ਨਹੀਂ, ਮੇਰੇ ਉਹ ਉਹ ਠੀਕ ਹੈ, ਪਰ ਹੁਣ ਮੇਰੇ ਕੋਲ ਕਿਹੜੇ ਫੰਡਸ ਨੇ ਮੈਂ ਜਿੱਥੋਂ ਦੇ ਦੇਣੇ ਸੀ? ਮੈਂ ਮੈਂ ਤਾਂ ਆਪ ਨਹੀਂ ਕੋਈ ਲਿਆ ਔਰ ਈਵਨ ਅੱਜ ਵੀ ਮੈਂ ਤਾਂ ਕਲੇਮ ਕਰਦਾ, ਮੇਰੀ ਜਥੇਬੰਦੀ ਫੀਲਡ ਵਿੱਚ ਕੋਈ ਫੰਡ ਨਹੀਂ ਇਕੱਠਾ ਕਰਦੀ। ਜਦੋਂ ਕੰਮ ਹੁੰਦਾ, ਉਹਨਾਂ ਨੂੰ ਕਹੀਦਾ ਉਹ ਜਿੰਨੇ ਕੁ ਲੋੜ ਹੁੰਦੇ ਉਨੇ ਕੁ ਲਿਓ, ਪੈਸੇ ਨਾ ਲਿਓ, ਕੱਲ੍ਹ ਨੂੰ ਉਂਗਲਾਂ ਨਾ ਉਠਾਇਓ ਲੋਕਾਂ ਤੇ।
ਹਰ ਦੇਸ਼ ਦੇ ਹਰ ਸੰਘਰਸ਼ ਦੇਸ਼ ਦੇ ਹਰ ਦੇਸ਼ ਦੇ ਦੇਸ਼ ਦੇ ਹਰ ਸੰਘਰਸ਼ ਵਿੱਚ ਲੋਕਾਂ ਦੀਆਂ ਕੁਰਬਾਨੀਆਂ ਹੁੰਦੀਆਂ, ਕਦੇ ਉਹਨਾਂ ਨੂੰ ਕਿਸੇ ਨੂੰ ਕਿਸੇ ਦੀ ਹੋਰ ਕੀ
ਮੈਂ ਇਸ ਗੱਲੋਂ ਨਹੀਂ, ਲੋਕਾਂ ਦੀ ਕੁਰਬਾਨੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਉਹਨਾਂ ਨੇ ਕੁਰਬਾਨੀ ਦਿੱਤੀ ਹੈ ਔਰ ਕੁਰਬਾਨੀ ਦਾ ਮੁੱਲ ਨਹੀਂ ਹੁੰਦਾ ਕੁਝ ਕਦੇ ਵੀ, ਕੋਈ ਉਹਦੀ ਕੀਮਤ ਨਹੀਂ ਕੋਈ ਦੇ ਸਕਦਾ, ਮਨੀ ਟਰਮਸ ਨਹੀਂ ਉਹਨੂੰ ਦੇਖਿਆ ਜਾ ਸਕਦਾ।
ਰਾਜੇਵਾਲ ਸਾਹਿਬ, ਬੇਅਦਬੀ ਨੂੰ ਲੈ ਕੇ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਵਿਧਾਨ ਸਭਾ ਦਾ ਜੋ ਨਵਾਂ ਸੈਸ਼ਨ ਹੈ ਉਹ
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ,
ਮੈਨੂੰ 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 ਇੱਕ ਪ੍ਰੋਬਲਮ ਹੈ, ਮੈਨੂੰ ਇਸ ਕੰਨ ਤੋਂ ਸੁਣਨ ਤੋਂ ਹਟ ਗਿਆ, ਏਜ ਫੈਕਟਰ ਹੈ।
ਕੱਲ੍ਹ।
ਮਾਈਕ 'ਚ ਬੋਲ ਦਿਓ।
ਮਾਈਕ 'ਚ ਬੋਲ ਰਿਹਾ, ਏਜ ਫੈਕਟਰ ਹੈ ਮੈਨੂੰ।
ਮੁੱਖ ਮੰਤਰੀ ਨੇ ਸਪੈਸ਼ਲ ਇਜਲਾਸ ਸੱਦਿਆ, ਕਹਿੰਦਾ ਬੇਅਦਬੀ ਦੇ ਉੱਤੇ ਅਸੀਂ ਕਾਨੂੰਨ ਲੈ ਕੇ ਆ ਰਹੇ, ਜਿਵੇਂ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਹੁੰਦੀ ਆ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੈ, ਉਹ ਤੇ ਕਾਨੂੰਨ ਲੈ ਕੇ ਆ ਰਹੇ ਆ, ਜਿਹੜਾ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈ ਸੀ ਦੋ ਹਜ਼ਾਰ ਸੋਲਾਂ ਚ। ਕੈਪਟਨ ਸਰਕਾਰ ਨੇ ਇਤਰਾਜ਼ ਜਤਾਤਾ ਸੀ ਔਰ ਪਾਸ ਨਹੀਂ ਹੋਣ ਦਿੱਤਾ ਸੀ, ਕੇਂਦਰ ਤੱਕ ਪਹੁੰਚੀ ਹੋਈ ਹੈ।
ਦੇਖੋ, ਇਹ ਇਸ਼ੂ ਬਤੌਰ ਸਿੱਖ ਮੈਂ ਕਹਿ ਸਕਦਾ, ਬਦਕਿਸਮਤੀ ਹੈ ਸਾਡੀ, ਪੋਲੀਟੀਕਲ ਪਾਰਟੀਆਂ 'ਚ ਬੈਠੇ ਸਿੱਖਾਂ ਨੇ ਹਰ ਵੇਲੇ ਇਹਦੇ ਤੇ ਰਾਜਨੀਤੀ ਕੀਤੀ ਆ, ਉਹ ਤੇ ਅੱਗੇ ਕੋਈ ਵਧਿਆ ਹੀ ਨਹੀਂ। ਕੋਈ ਕਾਨੂੰਨ ਬਣਾਈ ਜੇ, ਕੋਈ ਕਾਨੂੰਨ ਨਾ ਬਣਾਏ ਜੀ, ਉਹਨਾਂ ਨੇ ਬੇਅਦਬੀਆਂ ਕੀਤੀਆਂ, ਸਿੱਟਾਂ ਬਣਾ ਬਣਾ ਕੇ ਉਹਨੂੰ ਲਮਕਾਇਆ ਤੇ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਗੋਂ ਠੇਸ ਪਹੁੰਚੀ ਹੈ। ਜੇ ਕੁਝ ਕਰਨਾ ਤਾਂ ਪ੍ਰੈਕਟੀਕਲੀ ਲੋਕਾਂ ਨੂੰ ਕਰਕੇ ਦਿਖਾਉਣ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਸਜ਼ਾ ਦੇਣ, ਲੋਕਾਂ ਨੂੰ ਨਿਗਾਹ ਪਵੇ। ਲੋਕ ਇੰਨੇ ਮੂਰਖ ਨਹੀਂ, ਲੋਕੀ ਸਮਝਦੇ ਨੇ ਵੀ ਕੌਣ ਕੀ ਕਰ ਰਿਹਾ। ਜੇ ਤੁਸੀਂ ਆਪਣੀ ਰਾਜਨੀਤੀ ਵਾਸਤੇ ਪਹਿਲੇ ਕਾਨੂੰਨ ਬਣਾਉਂਦੇ ਸੀ, ਹੁਣ ਨਵਾਂ ਹੋਰ ਬਣਾਈ ਜਾਓ, ਸਜ਼ਾ ਕਿਸੇ ਨੂੰ ਦਿਓ ਨਾ, ਤੇ ਲੋਕ ਸੰਤੁਸ਼ਟ ਨਹੀਂ ਹੁੰਦੇ।
ਰਾਜੇਵਾਲ ਸਾਹਿਬ, ਤੁਸੀਂ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਤੁਹਾਡੇ ਵੱਲੋਂ ਅੰਦੋਲਨ ਕੀਤਾ ਜਾਵੇਗਾ, ਪਰ ਸਰਕਾਰ ਦਾ ਤਰਕ ਇਹ ਹੈ ਕਿ ਇਹਦੇ ਨਾਲ ਜਿਹੜਾ ਲੈਂਡ ਮਾਫੀਆ, ਅਸੀਂ ਉਹਨੂੰ ਖਤਮ ਕਰਨ ਵਾਸਤੇ ਪਾਲਿਸੀ ਲੈ ਕੇ ਆ ਰਹੇ ਹਾਂ ਕਿ ਉਹ ਡਿਵੈਲਪ ਕਰਕੇ ਦਿੰਦੇ ਸੀ, ਬਹੁਤ ਮਹਿੰਗਾ ਜਾਂਦਾ ਸੀ, ਹੁਣ ਅਸੀਂ ਡਿਵੈਲਪ ਕਰਕੇ ਦੇਵਾਂਗੇ।
ਲਓ, ਮੈਂ ਕੱਢ ਕੱਢ ਲਿਆ, ਕੱਢ ਲਿਆ, ਕੱਢ ਲਿਆ, ਮੈਂ ਮੈਂ ਕੱਢ ਲਿਆ, ਤੁਸੀਂ
ਇਸ ਤਰਕ ਤੇ ਤੁਹਾਡਾ ਕੀ ਕਹਿਣਾ ਹੈ?
ਮੈਂ ਕੱਢ ਲਿਆ। ਜਿਹੜੇ ਲੋਕ ਪੜ੍ਹਦੇ ਹੀ ਨਹੀਂ, ਇਹਦੇ ਚ ਅਖੀਰ ਚ ਕੀ ਲਿਖਿਆ ਹੈ? ਨੰਬਰ ਚਾਰ, necessary services for landowners area, that is S T P, road access to, to the site, public health services outside the site, et cetera will be provided by the authority concerned and in return for which rupees one crore.